ਬੱਲੇ, ਤੇਰੀਆਂ ਤਾਂ ਚੜਾਈਆਂ ਨੇ। ਮੈਂ ਸੁਣਿਆ ਮੰਮੀ ਨੇ ਤੈਨੂੰ ਘਰ ਦੀਆਂ ਚਾਬੀਆਂ ਸਮਾ ਦੀਆਂ।
ਹਾਂਜੀ, ਮੈਂ ਤਾਂ ਮੰਮੀ ਨੂੰ ਮਨਾ ਕੀਤਾ ਸੀਗਾ ਵੀ ਰਹਿਣ ਦੋ, ਪਰ ਮੰਮੀ ਕਹਿੰਦੇ ਇਹਨਾਂ ਤੇ ਤਾਂ ਹੁਣ ਹੱਕ ਹੀ ਤੇਰਾ।
ਤੈਨੂੰ ਪਤਾ ਮੇਰੀ ਮਾਂ ਨਾ ਬਹੁਤ ਭੋਲੀ ਹੈ। ਉਹ ਆਪਣੇ ਵਿਆਹ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ ਵੀ ਇੱਕ ਵਾਰੀ ਉਹਦੀ ਨੂੰਹ ਆ ਜੇ, ਉਹਨੂੰ ਸਾਰੀਆਂ ਘਰ ਦੀਆਂ ਜ਼ਿੰਮੇਵਾਰੀਆਂ ਦੇ ਦੇਣੀਆਂ ਨੇ ਉਹਨੇ। ਪਰ ਤੂੰ ਵੀ ਨਾ ਹੁਣ ਇੱਕ ਗੱਲ ਦਾ ਧਿਆਨ ਰੱਖੀ।
ਹਾਂਜੀ, ਦੱਸੋ ਕਿਹੜੀ ਗੱਲ ਦਾ ਧਿਆਨ ਰੱਖਣਾ ਮੈਂ?
ਦੇਖ ਸ਼ੈਲੀ, ਮੇਰੀ ਮਾਂ ਦਾ ਨਾ ਕਦੇ ਵੀ ਤੂੰ ਦਿਲ ਨਾ ਤੋੜੀ। ਉਹਨੇ ਨਾ ਤੈਨੂੰ ਆਪਦੀ ਧੀ ਮੰਨਿਆ, ਉਹਦੇ ਦੁੱਖਾਂ ਸੁੱਖਾਂ ਨੂੰ ਆਪਦਾ ਮੰਨੀ।
ਮਾਂ ਦਾ ਚਮਚਾ ਹੋ ਗਿਆ ਸ਼ੁਰੂ, ਹੁਣ ਪਤਾ ਨਹੀਂ ਕਿੰਨਾ ਕੁ ਚਿਰ ਇਹਨੇ ਮੈਨੂੰ ਭਾਸ਼ਣ ਦੇਣਾ।
ਤੈਨੂੰ ਪਤਾ ਮੇਰੀ ਮਾਂ ਨੇ ਤੈਨੂੰ ਆਉਣ ਸਾਰ ਜਿਹੜੀਆਂ ਚਾਬੀਆਂ ਸਮਾਈਆਂ ਨੇ, ਲੋਕਣੀਆਂ ਨੂੰ ਚਾਹ ਕੇ ਵੀ ਨਾ ਕਿੰਨੇ ਕਿੰਨੇ ਸਾਲ ਨਹੀਂ ਮਿਲਦੀਆਂ।
ਫਿਰ ਤੁਹਾਡੇ ਕਹਿਣ ਦਾ ਕੀ ਮਤਲਬ ਆ ਵੀ ਉਹ ਚਾਬੀਆਂ ਮੈਂ ਮੰਮੀ ਜੀ ਨੂੰ ਵਾਪਸ ਕਰਦਾ?
ਉਹ ਨਹੀਂ ਯਾਰ, ਮੇਰੇ ਕਹਿਣ ਦਾ ਇਹ ਮਤਲਬ ਥੋੜੀ ਹੈ। ਮੈਂ ਤਾਂ ਤੈਨੂੰ ਇਹ ਕਹਿਣਾ ਚਾਹੁੰਦਾ ਵੀ ਮੇਰੀ ਮਾਂ ਤੈਨੂੰ ਬਹੁਤ ਪਿਆਰ ਕਰਦੀ ਹੈ। ਉਹਨੇ ਤੈਨੂੰ ਨੂੰਹ ਨਹੀਂ ਧੀ ਬਣਾਇਆ ਹੋਇਆ ਤੇ ਤੈਂ ਵੀ ਨਾ ਉਹਦਾ ਪੂਰਾ ਖਿਆਲ ਰੱਖਣਾ। ਤੂੰ ਵੀ ਉਹਨੂੰ ਸੱਸ ਨਹੀਂ ਮਾਂ ਸਮਝੀ।
ਜੀ ਤੁਸੀਂ ਵੀ ਨਾ ਹੱਦ ਹੀ ਕਰੀ ਜਾਂਦੇ ਹੋ। ਉਹ ਮੈਂ ਮੰਮੀ ਜੀ ਨੂੰ ਬਹੁਤ ਪਿਆਰ ਕਰਦੀ ਆ, ਤੁਸੀਂ ਤਾਂ ਮੈਨੂੰ ਐਂ ਗੱਲਾਂ ਸੁਣਾਉਣ ਲੱਗੇ ਹੋਏ ਹੋ ਜਿਵੇਂ ਪਤਾ ਨਹੀਂ ਮੈਂ ਕਿੱਡਾ ਕੁ ਵੱਡਾ ਤੁਹਾਡੇ ਨਾਲ ਧੋਖਾ ਕਰਨਾ ਹੁੰਦਾ।
ਓ ਯਾਰ, ਤੂੰ ਤਾਂ ਗੁੱਸਾ ਹੀ ਕਰੀ ਜਾਨੀ ਐ। ਮੇਰੇ ਕਹਿਣ ਦਾ ਇਹ ਮਤਲਬ ਥੋੜੀ ਐ।
ਛੱਡੋ ਜੀ ਇਹਨਾਂ ਮਤਲਬਾ ਮੁਤਲਬਾ ਨੂੰ, ਮੇਰੇ ਕੰਨੀਓ ਤੁਸੀਂ ਬੇਫਿਕਰ ਰਹੋ। ਜਿੰਨਾ ਪਿਆਰ ਮੈਂ ਆਪਣੀ ਮਾਂ ਨੂੰ ਕਰਦੀ ਆ ਨਾ, ਉਸ ਤੋਂ ਵੱਧ ਕਿਤੇ ਮੈਂ ਆਪਣੀ ਸਾਸੂ ਮਾਂ ਨੂੰ ਪਿਆਰ ਕਰਦੀ ਆ।
ਇੱਕ ਮਿੰਟ ਸ਼ੈਲੀ, ਮੈਂ ਗੱਲ ਕਰਕੇ ਆਇਆ।
ਸ਼ੁਕਰ ਆ ਫੋਨ ਆ ਗਿਆ ਤੇ ਮੇਰਾ ਖਹਿੜਾ ਛੁੱਟ ਗਿਆ, ਨਹੀਂ ਪਤਾ ਨਹੀਂ ਕਿੰਨਾ ਕੁ ਚਿਰ ਇਹਨਾਂ ਦਾ ਭਾਸ਼ਣ ਸੁਣਨਾ ਪੈਣਾ ਸੀ ਮੈਨੂੰ। ਤੇ ਰਹੀ ਪਿਆਰ ਦੀ ਗੱਲ, ਪਿਆਰ ਤਾਂ ਜੀ ਮੈਂ ਆਪਣੀ ਮਾਂ ਨੂੰ ਹੀ ਕਰਦੀ ਆ। ਆ ਸਾਸੂ ਮਾਂ ਵਾਲਾ ਪਿਆਰ ਤਾਂ ਨਾ ਬਸ ਦਿਖਾਵਾ ਹੀ ਆ। ਭਾਲਦੇ ਨੇ ਮੇਰੇ ਤੋਂ ਪਿਆਰ ਸਤਿਕਾਰ।
ਅਨੂ, ਆ ਤੇਰੀ ਸਿਲਾਈ ਵਾਲੀ ਮਸ਼ੀਨ ਤੇ ਮੇਰਾ ਪਰਸ ਰਹਿ ਗਿਆ ਆ, ਲਿਆ ਕੇ ਨਹੀਂ ਜਲਦੀ।
ਮੈਂ ਦੇਖ ਲਿਆ ਸੀ ਜੀ ਤੁਹਾਡਾ ਪਰਸ ਪਿਆ, ਆ ਲਓ।
ਹੋਰ ਯਾਰ, ਮੈਂ ਵੀ ਨਾ ਕਾਹਲੀ ਦੇ ਚੱਕਰਾਂ 'ਚ ਚੱਕਣਾ ਹੀ ਭੁੱਲ ਗਿਆ ਸੀ।
ਪਰਸ ਤਾਂ ਤੁਹਾਨੂੰ ਹੁਣ ਮਿਲ ਗਿਆ। ਮੈਨੂੰ ਇਹ ਦੱਸੋ, ਤੁਸੀਂ ਮੰਮੀ ਨਾਲ ਕੀਤੀ ਗੱਲ?
ਮੰਮੀ ਨਾਲ ਗੱਲ?
ਕੀ ਗੱਲ ਕਰਨੀ ਆ? ਲਓ ਆ ਗਈ ਮੈਂ, ਕਰ ਲੋ ਜਿਹੜੀ ਗੱਲ ਕਰਨੀ ਆ।
ਮੰਮੀ, ਅਨੂ ਨਾ 4 ਦਿਨ ਆਪਦੇ ਪੇਕੇ ਲਾਉਣਾ ਚਾਹੁੰਦੀ ਆ, ਬਸ ਉਹਦੀ ਉਹ ਇਜਾਜ਼ਤ ਲੈਣੀ ਸੀ ਥੋਤੋਂ।
ਇਜਾਜ਼ਤ ਲੈ ਰਿਹਾ ਜਾਂ ਤੂੰ ਮੈਨੂੰ ਦੱਸ ਰਿਹਾ?
ਮੰਮੀ, ਐ ਕਾਹਤੋਂ ਬੋਲ ਰਹੇ ਹੋ? ਮੈਂ ਕਿਹੜਾ ਤੁਹਾਨੂੰ ਬਿਨਾਂ ਪੁੱਛੇ ਚਲੀ ਗਈ? ਹਲੇ ਤਾਂ ਤੁਹਾਨੂੰ ਜਾਣ ਬਾਰੇ ਪੁੱਛ ਹੀ ਰਹੇ ਆ।
ਨਾ ਹੁਣ ਤਾਂ ਬੜਾ ਬੋਲ ਪਈ। ਜੇ ਤੈਨੂੰ ਇੰਨਾ ਹੀ ਬੋਲਣ ਦਾ ਪਤਾ ਸੀਗਾ, ਆਪ ਨਹੀਂ ਪੁੱਛ ਸਕਦੀ ਸੀ? ਇਹਨੂੰ ਕਾਹਦੇ ਪੁੱਛਣ ਲਈ ਅੱਗੇ ਕੀਤਾ?
ਮੰਮੀ, ਜੇ ਮੈਂ ਤੁਹਾਨੂੰ ਪੁੱਛ ਵੀ ਲੈਂਦੀ ਨਾ, ਤੁਹਾਡਾ ਨਾ 'ਚ ਹੀ ਜਵਾਬ ਆਉਣਾ ਸੀ।
ਨਹੀਂ, ਮੇਰਾ ਤਾਂ ਨਾ ਹੁਣ ਵੀ ਜਵਾਬ ਹੀ ਆ, ਚਾਹੇ ਮੈਂ ਤੋਂ ਮੁੰਡੇ ਨੇ ਪੁੱਛ ਲਿਆ, ਚਾਹੇ ਤੂੰ ਪੁੱਛ ਲਿਆ।
ਪਰ ਕਿਉਂ ਮੰਮੀ?
ਕਿਉਂ? ਕਿਉਂਕਿ ਨਾ ਮੇਰੀ ਧੀ ਨੇ ਆਉਣਾ 4 ਦਿਨ ਰਹਿਣ ਵਾਸਤੇ। ਮਿਲ ਗਿਆ ਹੁਣ ਤੈਨੂੰ ਜਵਾਬ?
ਮੰਮੀ।
ਦੇਖ ਕਿਵੇਂ ਨਾ ਤੀਵੀਂ ਦੇ ਇਸ਼ਾਰਿਆਂ ਤੇ ਚੱਲਦਾ। ਮੈਨੂੰ ਦੇਖ ਕਿਵੇਂ ਆਕੜਾਂ ਦਿਖਾਉਂਦੀ ਆ।
ਮੰਮੀ, ਐ ਕਿਉਂ ਬੋਲੀ ਜਾਂਦੇ ਹੋ ਉਹਨੂੰ ਤੁਸੀਂ?
ਤੂੰ ਨਾ ਬਾਹਲੀ ਆਪਦੀ ਤੀਵੀਂ ਦੀ ਹਮਾਇਤ ਨਾ ਕਰਿਆ ਕਰ, ਉਹ ਕਦੇ ਮਾਂ ਦੀ ਵੀ ਸੁਣ ਲਿਆ ਕਰ। ਜਿਵੇਂ ਤੇਰੀ ਛੈਲੀ ਭੈਣ ਨਾ ਮੇਰੀ ਹਰ ਗੱਲ ਸੁਣਦੀ ਤੇ ਸਮਝਦੀ ਆ।
ਉਹ ਮੰਮੀ, ਮੈਂ ਭੈਣ ਬਾਰੇ ਵੀ ਤੁਹਾਡੇ ਨਾਲ ਗੱਲ ਕਰਨੀ ਓ ਸੀ। ਤੁਸੀਂ ਨਾ ਉਹਨੂੰ ਬਾਹਲਾ ਫੋਨ ਨਾ ਕਰਿਆ ਕਰੋ, ਉਹ ਤਾਂ ਪਹਿਲਾਂ ਹੀ ਬਥੇਰੀ ਸਮਝੀ ਸਮਝਾਈ ਆ।
ਤੇਰੇ ਕਹਿਣ ਦਾ ਕੀ ਮਤਲਬ ਆ?
ਉਹ ਮੇਰੇ ਕਹਿਣ ਦਾ ਤਾਂ ਮੰਮੀ ਇਹ ਮਤਲਬ ਆ, ਤੁਸੀਂ ਭੈਣ ਦੇ ਘਰ ਵਿੱਚ ਨਾ ਘੱਟ ਹੀ ਦਖਲਅੰਦਾਜ਼ੀ ਦਿਓ। ਵਿਆਹ ਤੋਂ ਪਹਿਲਾਂ ਵੀ ਉਹ ਤੁਹਾਡੇ ਇਸ਼ਾਰਿਆਂ ਤੇ ਹੀ ਚੱਲਦੀ ਸੀ, ਕਿਤੇ ਇਹ ਨਾ ਹੋਵੇ ਵੀ ਵਿਆਹ ਤੋਂ ਬਾਅਦ ਵੀ ਉਹ ਤੁਹਾਡੇ ਇਸ਼ਾਰਿਆਂ ਤੇ ਚੱਲੇ।
ਅੱਛਾ, ਹੁਣ ਤੂੰ ਮੇਰੀ ਧੀ ਬਾਰੇ ਵੀ ਪੁੱਠਾ ਸਿੱਧਾ ਬੋਲਣ ਲੱਗ ਗਿਆ। ਉਹਦਾ ਘਰ ਵਸਣ ਤੋਂ ਪਹਿਲਾਂ ਹੀ ਤੂੰ ਤੋੜਨ ਦੀਆਂ ਗੱਲਾਂ ਕਰਦਾ ਵੀ ਮੰਮੀ ਤੂੰ ਆਹ ਕਰਦੀ ਆ, ਤੂੰ ਉਹ ਕਰਦੀ ਆ।
ਮੈਨੂੰ ਨਾ ਬਾਹਲਾ ਸਮਝਾਉਣ ਦੀ ਲੋੜ ਨਹੀਂ ਵੀ ਮੈਂ ਆਪਦੀ ਧੀ ਨੂੰ ਕੀ ਸਿਖਾਉਣਾ ਤੇ ਕੀ ਸਮਝਾਉਣਾ, ਉਹਦੇ ਲਈ ਕੀ ਕਰਨਾ, ਇਹਦਾ ਬਸ ਮੈਨੂੰ ਪਤਾ, ਤੈਨੂੰ ਨਹੀਂ, ਠੀਕ ਆ?
ਜੇ ਮੰਮੀ ਤੁਸੀਂ ਮੇਰੀਆਂ ਕਹੀਆਂ ਗੱਲਾਂ ਦਾ ਮਤਲਬ ਸਮਝ ਜਾਂਦੇ ਨਾ, ਤਾਂ ਤੁਸੀਂ ਮੈਨੂੰ ਇਹ ਜਵਾਬ ਨਹੀਂ ਸੀ ਦੇਣਾ। ਮੈਂ ਵੀ ਨਾ ਆਪਣੀ ਭੈਣ ਦਾ ਘਰ ਵਸਾਉਣ ਵਾਸਤੇ ਹੀ ਤੁਹਾਨੂੰ ਇਹ ਗੱਲਾਂ ਕਹਿ ਰਿਹਾ। ਉਹ ਮੰਮੀ ਜੀ, ਤੁਸੀਂ ਗੱਲ ਨੂੰ ਸਮਝੋ। ਜਿਹੜੀਆਂ ਮਾਵਾਂ ਨਾ ਧੀਆਂ ਦੇ ਘਰਾਂ 'ਚ ਦਖਲਅੰਦਾਜ਼ੀ ਦਿੰਦੀਆਂ ਨੇ, ਉਹ ਘਰ ਕਦੇ ਨਹੀਂ ਵਸਦੇ, ਹਮੇਸ਼ਾ ਟੁੱਟਦੇ ਹੀ ਨੇ।
ਉਹ ਦੇਖ ਦੇਖ, ਉਹ ਕਿੰਨੇ ਕੌੜੇ ਬੋਲ ਬੋਲਦਾ ਮੇਰੀ ਧੀ ਲਈ।
ਉਹ ਮੰਮੀ, ਕੌੜੇ ਬੋਲ ਨਹੀਂ ਹੈਗੇ ਇਹ, ਮੈਂ ਸੱਚ ਦੱਸ ਰਿਹਾ ਤੁਹਾਨੂੰ।
ਕੀ ਸੱਚ ਹੈ ਵੇ ਇਹਦੇ 'ਚ? ਮੈਂ ਮਾਂ, ਮਾਂ ਨੂੰ ਸਭ ਪਤਾ ਹੁੰਦਾ ਵੀ ਆਪਦੇ ਧੀ ਪੁੱਤ ਬਾਰੇ ਕੀ ਠੀਕ ਆ ਕੀ ਨਹੀਂ। ਇਸ ਲਈ ਨਾ ਅੱਜ ਤੋਂ ਬਾਅਦ ਮੇਰੀ ਧੀ ਨੂੰ ਤੂੰ ਕੌੜੇ ਬੋਲ ਨਾ ਬੋਲੀ। ਮੈਂ ਆਪਦੀ ਧੀ ਲਈ ਕੀ ਕਰਨਾ ਕੀ ਨਹੀਂ, ਇਹਦਾ ਤਾਂ ਮੈਨੂੰ ਹੀ ਪਤਾ ਨਾ।
ਉਹ ਆਹ ਜੋੜੇ ਮੰਮੀ ਤੇਰੇ ਮੂਹਰੇ ਹੱਥ, ਤੁਹਾਨੂੰ ਤਾਂ ਸਭ ਕੁਝ ਪਤਾ।
ਔਰ ਡਰਾਮੇ ਜੇ ਨਾ ਆਪਦੀ ਤੀਵੀਂ ਸਾਹਮਣੇ ਕਰਿਆ ਕਰ, ਉਹਨੂੰ ਹੀ ਸਮਝਾਇਆ ਕਰ। ਉਹੀ ਮੇਰੇ ਸਾਹਮਣੇ ਹੁਣ ਮਿੰਨਤਾਂ ਜੀਆਂ ਕਰੀ ਜਾਣਾ।
ਉਹ ਮੰਮੀ ਜੀ, ਤੁਸੀਂ ਤਾਂ ਮਿੰਨਤਾਂ ਕਰਕੇ ਵੀ ਨਹੀਂ ਸਮਝਦੇ। ਬਥੇਰਾ ਸਮਝਾਇਆ ਸੀ ਵੀ ਖਰਚਾ ਨਾ ਕਰੋ, ਘੱਟ ਖਰਚਾ ਕਰ ਲੋ। ਕਿਹਾ ਸੀ ਜਿੱਥੋਂ ਸਰਦਾ ਉੱਥੇ ਸਾਰ ਲੋ। ਜੇ ਸਾਰਿਆ ਹੁੰਦਾ ਨਾ, ਮੇਰੀ ਤੇ ਡੈਡੀ ਜੀ ਦੀ ਨਾ ਅੱਜ ਅੱਧੀ ਟੈਨਸ਼ਨ ਹੁੰਦੀ।
ਤੁਸੀਂ ਤਾਂ ਨਾ ਦੋਏ ਪਿਓ ਪੁੱਤ ਮੇਰੇ ਤੇ ਮੇਰੀ ਧੀ ਦੇ ਮਗਰ ਹੱਥ ਧੋ ਕੇ ਪੈ ਗਏ। ਮੈਂ ਤਾਂ ਤੇਰੇ ਪਿਓ ਨੂੰ ਕਿਹਾ ਸੀ ਵੀ ਮੇਰੇ ਨਾ ਕੱਲੀ ਕੱਲੀ ਧੀ ਆ, ਮੇਰੇ ਕੋਲ ਪੰਜ ਸੱਤ ਨਹੀਂ, ਮੈਂ ਤਾਂ ਉਹਦੇ ਸਾਰੇ ਚੌ ਲਾਡ ਪੂਰੇ ਕਰੂੰਗੀ। ਦੇਖਿਆ ਸੀ ਨਾ ਫਿਰ ਤੁਸੀਂ ਸਾਰੇ ਲੋਕ ਕਿਵੇਂ ਖੜ ਖੜ ਕੇ ਵਿਆਹ ਦੇਖ ਰਹੇ ਸੀ।
ਉਹ ਖੜ ਖੜ ਕੇ ਤਾਂ ਮੰਮੀ ਜੀ ਹੁਣ ਮੈਂ ਵੀ ਦੇਖ ਰਿਹਾ ਵੀ ਮੈਂ ਕਿੱਥੋਂ ਕਿਹਨੂੰ ਕਿਵੇਂ ਪੈਸੇ ਦੇਵਾਂ। ਮੰਮੀ ਜੀ, ਤੁਸੀਂ ਤਾਂ ਆਪਦੀ ਧੀ ਦੇ ਚਾਅ ਪੂਰੇ ਕਰ ਲਏ, ਕਦੇ ਪੁੱਤ ਬਾਰੇ ਸੋਚਿਆ ਵੀ ਇਹ ਵਿਚਾਰਾ ਕਿਵੇਂ ਕਰਜ਼ਾ ਲਾਹੂਗਾ? ਉਹ ਮੰਮੀ ਜੀ, ਹਜੇ ਵੀ ਵਕਤ ਨੂੰ ਸਾਂਭ ਲਓ। ਜਿਹੜਾ ਕੁਝ ਹੋਣਾ ਸੀ ਨਾ ਉਹ ਤਾਂ ਹੋ ਗਿਆ, ਹੁਣ ਐਵੇਂ ਨਾ ਭੈਣ ਨੂੰ ਘਰ ਲਟਾਈ ਜਾਇਓ। ਉਹ ਮੈਨੂੰ ਵੀ ਦੋ ਪੈਸੇ ਜੋੜ ਲੈਣ ਦਿਓ, ਮੈਂ ਵੀ ਕਰਜ਼ਾ ਲਾਹੁੰਦਾ ਹੋ ਜਾਂ।
ਨਾ ਹੁਣ ਤੂੰ ਚਾਹੁੰਦਾ ਕੀ ਆ ਵੀ ਮੈਂ ਆਪਦੀ ਕੁੜੀ ਨੂੰ ਕੁਝ ਵੀ ਨਾ ਦੇਵਾਂ, ਵੀ ਉਹਦੀ ਉਹਦੇ ਸਹੁਰੇ 'ਚ ਬੇਇੱਜ਼ਤੀ ਹੋ ਜਾਏ, ਭੰਡੀ ਹੋ ਜਾਵੇ, ਉਹਦੇ ਸਹੁਰੇ ਕਹਿਣ ਵੀ ਇਹਦੇ ਮਾਂ-ਬਾਪ ਤਾਂ ਇਹਨੂੰ ਕੁਝ ਨਹੀਂ ਦਿੰਦੇ, ਵੀ ਮੇਰੀ ਧੀ ਦੁਖੀ ਹੋ ਕੇ ਇੱਥੇ ਆ ਕੇ ਬਹਿ ਜਾਵੇ, ਤੇ ਤੁਸੀਂ ਦੋਵੇਂ ਤੀਵੀਂ ਆਦਮੀ ਉਹਦਾ ਤਮਾਸ਼ਾ ਦੇਖੋ ਤਮਾਸ਼ਾ। ਮੈਂ ਨਾ ਇਹ ਸਭ ਜਾਣਦੀ ਆ, ਇਸ ਲਈ ਮੇਰੇ ਨਾਲ ਨਾ ਤੂੰ ਫਾਲਤੂ ਜ਼ੁਬਾਨ ਨਾ ਲੜਾਈ। ਮੈਂ ਜੋ ਕਰਨਾ ਨਾ ਉਹ ਕਰਕੇ ਹੀ ਰਹਿਣਾ।
ਉਹ ਮੰਮੀ ਜੀ, ਕਿਉਂ ਗੱਲਾਂ ਦੇ ਪਤੰਗੜ ਬਣਾਈ ਜਾਂਦੇ ਹੋ? ਉਹ ਕੋਈ ਨਹੀਂ ਸੋਚਦਾ ਭੈਣ ਬਾਰੇ ਇੰਨਾ ਮਾੜਾ। ਉਹ ਕਦੀ ਮੰਮੀ ਜੀ, ਅਸੀਂ ਤਾਂ ਐਂ ਚਾਹੁੰਦੇ ਆ ਵੀ ਮੇਰੀ ਭੈਣ ਆਪਦੇ ਘਰੇ ਹੱਸੇ ਖੇਡੇ ਖੁਸ਼ ਰਹੇ।
ਰਹਿਣ ਦੇਵੇ, ਮੈਨੂੰ ਪਤਾ ਹੀ ਆ ਤੂੰ ਕਿੰਨਾ ਕੁ ਸੋਚਦਾ ਉਹਦੇ ਬਾਰੇ। ਜਿਹੀਆਂ ਹੀ ਤੂੰ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ ਨਾ ਉਹ ਘਰੇ ਬਿਠਾਉਣ ਲਈ, ਵੀ ਇਹੋ ਜਿਹੀਆਂ ਗੱਲਾਂ ਤਾਂ ਨਾ ਭਰਜਾਈਆਂ ਕਰਦੀਆਂ ਹੁੰਦੀਆਂ ਨੇ ਜਾਂ ਕਰਦੀਆਂ ਨੇ ਬੁੜੀਆਂ। ਤੂੰ ਤਾਂ ਬੁੜੀਆਂ ਤੋਂ ਵੀ ਭੈੜਾ। ਮੈਂ ਤਾਂ ਨਾ ਦੁਨੀਆ 'ਚ ਪਹਿਲਾ ਭਰਾ ਇਹੋ ਜਿਹਾ ਦੇਖਿਆ ਜਿਹੜਾ ਇਹ ਕਹਿੰਦਾ ਨਾ ਮੰਮੀ ਭੈਣ ਨੂੰ ਨਾ ਕੁਛ ਦੇਈਂ।
ਜਿਹੜੇ ਅਸਲ ਭਰਾ ਹੁੰਦੇ ਆ ਨਾ, ਉਹ ਤਾਂ ਇਹ ਕਹਿੰਦੇ ਨੇ, ਮੰਮੀ ਮੇਰੀ ਘਰ ਵਾਲੀ ਨੂੰ ਨਾ ਪਤਾ ਲੱਗ ਜੇ, ਤੂੰ ਜਿਹੜਾ ਕੁਝ ਦੇਣਾ ਨਾ ਚੁੱਪ ਕਰਕੇ ਦੇ ਦੀ, ਤੇ ਤੂੰ ਕਹਿਣਾ ਕੁਝ ਦੇਈ ਨਾ। ਵੇ ਆਹ ਸਭ ਕੁਝ ਨਾ ਤੁਹਾਡਾ ਹੀ ਆ। ਜੇ ਮੇਰੀ ਧੀ ਥੋੜਾ ਬਹੁਤ ਕੁਝ ਲੈ ਵੀ ਲਊ ਤਾਂ ਤੁਹਾਡੇ ਖਜ਼ਾਨੇ 'ਚ ਕਿਹੜਾ ਘਾਟਾ ਪੈਣ ਲੱਗਿਆ? ਕਿਧਰੇ ਨਹੀਂ ਤੁਹਾਡੇ ਖਜ਼ਾਨੇ ਖਾਲੀ ਹੋਣ ਲੱਗੇ।
ਮੰਮੀ।
ਬਸ ਕਰ ਵੇ, ਮੈਂ ਬਥੇਰੀਆਂ ਸੁਣ ਲਈਆਂ ਤੇਰੀਆਂ। ਮੈਂ ਤਾਂ ਆਪਦੀਆਂ ਹੀ ਪਗਾਉਂਦੀ ਆਈ ਆ ਤੇ ਆਪਦੀਆਂ ਹੀ ਪਗਾਉਂਗੀ।
ਉਹ ਕੀ ਸਮਝਾਵੇ ਮੰਮੀ ਨੂੰ ਕੋਈ? ਦੱਸ ਕਿਹੜਾ ਭਰਾ ਆਪਦੀ ਭੈਣ ਬਾਰੇ ਇੰਨਾ ਮਾੜਾ ਸੋਚੂਗਾ ਜਿੰਨਾ ਮੰਮੀ ਸੋਚੀ ਜਾਂਦੀ ਆ।
ਆ ਲਓ ਜੀ ਪਾਣੀ।
ਮੇਰੇ ਸਿਰ 'ਚ ਪਾ ਦੇ ਪਾਣੀ। ਜਾਈ ਪੇਕੇ ਲੈ ਲਿਆ ਸਵਾਦ, ਸਵੇਰੇ ਸਵੇਰੇ ਮੂਡ ਖਰਾਬ ਕਰਕੇ ਰੱਖਤਾ।
ਲੈ ਹੁਣ ਤੁਸੀਂ ਮੈਨੂੰ ਐ ਕਿਉਂ ਬੋਲੀ ਜਾਂਦੇ ਹੋ? ਉਹ ਹੁਣ ਘਰ ਦੇ ਕਲੇਸ਼ 'ਚ ਮੈਂ ਕਿਤੇ ਜਾਵਾਂ ਆਵਾਂ ਵੀ ਨਾ।
ਉਹ ਹਲੇ ਵੀ ਜਾਣ ਆਉਣ 'ਚ ਕੋਈ ਕਸਰ ਬਾਕੀ ਆ? ਆ ਦੇਖ ਲੈ ਨਿੱਕੀ ਜੀ ਗੱਲ ਦਾ ਕਿੱਡਾ ਸਿਆਪਾ ਪੈ ਗਿਆ। ਉਹ ਸੌਰੀ ਯਾਰ, ਉਹ ਕੀ ਕਰਾਂ, ਮੰਮੀ ਗੱਲ ਨੂੰ ਸਮਝ ਹੀ ਨਹੀਂ ਰਹੇ। ਤੂੰ ਇੱਕ ਵਾਰੀ ਭੈਣ ਨੂੰ ਆ ਕੇ ਚਲੇ ਜਾਣ ਦੇ, ਫੇਰ ਚਲੀ ਜਾਈਂ।
ਫੇਰ ਜੀ ਮੰਮੀ ਨੇ ਫੇਰ ਵੀ ਨਹੀਂ ਜਾਣ ਦੇਣਾ।
ਇਹ ਕਿੱਥੋਂ ਵਰਤੂਗਾ ਮੇਰੀ ਧੀ ਨਾਲ? ਜੇ ਇਹਨੂੰ ਉਹਨੂੰ ਵਰਤਣ ਦਊਗੀ ਤਾਂ ਹੀ ਵਰਤੂਗਾ। ਕੋਈ ਗੱਲ ਨਹੀਂ, ਮੈਂ ਵੀ ਇਹਦੀ ਨਾ ਅਕਲ ਟਿਕਾਣੇ ਲਿਆ ਕੇ ਛੱਡੂ। ਲੈ ਸੱਚ, ਮੈਂ ਤਾਂ ਇਹਨਾਂ ਨੂੰ ਗੱਲਾਂ ਗੱਲਾਂ 'ਚ ਕਹਿ ਬੈਠੀ ਵੀ ਮੇਰੀ ਧੀ ਆਊਗੀ, ਪਰ ਉਹਦਾ ਕੀ ਪਤਾ ਕਦੋਂ ਆਊਗੀ। ਹੁਣ ਤਾਂ ਉਹਨੂੰ ਹਰ ਹਾਲਤ 'ਚ ਆਉਣਾ ਹੀ ਪੈਣਾ, ਜਿਵੇਂ ਮਰਜ਼ੀ ਆ ਜੇ। ਜੇ ਉਹ ਨਾ ਆਈ ਮੇਰੀ ਤਾਂ ਬੇਇੱਜ਼ਤੀ ਹੋ ਜੂ। ਮੈਂ ਨਾ ਉਹਨੂੰ ਫੋਨ ਕਰਕੇ ਕਹਿਨੀ ਆ, ਤੂੰ ਜਿਵੇਂ ਮਰਜ਼ੀ ਆ।
ਕਿਹਦਾ ਫੋਨ ਆ ਗਿਆ? ਮੰਮੀ ਜੀ, ਆ ਦੇਖਿਓ ਕਿਹਦਾ ਫੋਨ ਆਇਆ।
ਤੇਰੀ ਮੰਮੀ ਦਾ ਫੋਨ ਆਇਆ ਸ਼ੈਲੀ।
ਮੰਮੀ ਦਾ ਫੋਨ? ਇੱਕ ਮਿੰਟ ਮੰਮੀ, ਮੈਂ ਕਰਦੀ ਹਾਂ ਗੱਲ।
ਲੈ ਕਰ ਲੈ ਸ਼ੈਲੀ ਗੱਲ।
ਹਾਂਜੀ ਮੰਮੀ। ਹੈਲੋ।
ਹੈਲੋ।
ਮੰਮੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਧੀਏ।
ਮੰਮੀ, ਕਿਵੇਂ ਹੋ?
ਮੈਂ ਬਸ ਠੀਕ ਹੀ ਆ। ਧੀਏ, ਤੂੰ ਮੇਰੀ ਇੱਕ ਗੱਲ ਮੰਨੇਂਗੀ? ਜੇ ਤੂੰ ਮੇਰੇ ਕੋਲ 4 ਦਿਨ ਲਾ ਜਾਵੇਂ।
ਕੀ ਹੋ ਗਿਆ ਮੰਮੀ?
ਕੀ ਦੱਸਾਂ ਪੁੱਤ, ਮੇਰੀ ਨਾ ਤੇਰੇ ਵੀਰੇ ਤੇ ਭਾਬੀ ਦੇ ਨਾਲ ਬਹਿਸ ਹੋ ਗਈ। ਤੇਰੀ ਭਾਬੀ ਪੇਕੀ ਜਾਣ ਨੂੰ ਕਹਿੰਦੀ ਸੀ, ਮੈਂ ਉਹਨੂੰ ਜਾਣ ਤੋਂ ਮਨਾ ਕਰਤਾ ਵੀ ਤੂੰ ਜਾਣਾ ਨਹੀਂ, ਮੇਰੀ ਨਾ ਧੀ ਆ ਰਹੀ ਹੈ, ਬਸ ਤੂੰ ਜਿਵੇਂ ਮਰਜ਼ੀ ਕਰ ਪੁੱਤ, ਤੂੰ 4 ਕੁ ਦਿਨ ਆ ਜਾ।
ਕੀ ਕਿਹਾ ਮੰਮੀ, ਤੁਹਾਡਾ ਜੀ ਨਹੀਂ ਲੱਗਦਾ ਪਿਆ? ਪਤਾ ਕੀ ਆ ਮੰਮੀ, ਤੁਸੀਂ ਮੇਰੇ ਬਿਨਾਂ ਨਾ ਇੰਨੇ ਦਿਨ ਕਦੇ ਇਕੱਲੇ ਰਹੇ ਨਹੀਂ, ਤਾਂ ਕਰਕੇ ਤੁਸੀਂ ਫਿਕਰ ਨਾ ਕਰੋ, ਮੈਂ ਆਪਣੀ ਮੰਮੀ ਨਾਲ ਗੱਲ ਕਰਦੀ ਆ, ਫਿਰ ਤੁਹਾਨੂੰ ਦੱਸਦੀ ਆ, ਜਿਵੇਂ ਉਹ ਕਹਿਣਗੇ ਆਪਾਂ ਉਵੇਂ ਹੀ ਕਰਾਂਗੇ। ਮੰਮੀ ਜੀ।
ਹਾਂ ਧੀਏ।
ਮੇਰੇ ਮੰਮੀ ਜੀ ਨਾ ਮੇਰੇ ਬਿਨਾਂ ਉਧਰੇ ਉਧਰੇ ਜੇ ਪਏ ਨੇਗੇ, ਉਹਨਾਂ ਦਾ ਨਾ ਜੀ ਨਹੀਂ ਲੱਗਦਾ ਪਿਆ। ਜੇ ਤੁਸੀਂ ਕਹੋ ਤਾਂ ਮੈਂ 4 ਦਿਨ ਆਪਣੀ ਮੰਮੀ ਕੋਲੇ ਲਾ ਆਵਾਂ।
ਧੀਏ, ਜੇ ਤੂੰ ਚਲੀ ਗਈ ਜੀ ਤਾਂ ਸਾਡਾ ਵੀ ਨਹੀਂ ਲੱਗਣਾ।
ਹਾਂਜੀ ਮੰਮੀ ਜੀ, ਜੀ ਤਾਂ ਮੇਰਾ ਵੀ ਨਹੀਂ ਲੱਗਣਾ, ਮੇਰੇ ਵੀ ਹੋਲ ਜੇ ਉੱਠੀ ਜਾਣੇ ਨੇ ਵੀ ਇੱਥੇ ਤੁਸੀਂ ਇਕੱਲੇ ਹੋ। ਪਰ ਕੀ ਆ ਨਾ, ਮੇਰੇ ਮੰਮੀ ਨਾ ਮੇਰੇ ਬਿਨਾਂ ਕਦੇ ਇੰਨੇ ਦਿਨ ਰਹੇ ਨਹੀਂ ਹੈਗੇ। ਉਹਨਾਂ ਨੂੰ ਵੀ ਹੁਣ ਹੋਇਆ ਪਿਆ ਵਾ ਵੀ ਮੈਂ ਉਹਨਾਂ ਕੋਲੇ 4 ਦਿਨ ਲਾ ਆਵਾਂ, ਪਰ ਹੁਣ ਮੈਂ ਮੰਮੀ ਨੂੰ ਕੀ ਕਹਾਂ? ਤੁਸੀਂ ਤਾਂ ਮੰਮੀ ਇਹ ਗੱਲ ਸਮਝ ਹੀ ਸਕਦੇ ਹੋ ਨਾ।
ਹਾਂ ਪੁੱਤ, ਮੈਂ ਸਮਝ ਸਕਦੀ ਆ, ਪਰ ਤੂੰ ਇੱਕ ਵਾਰੀ ਰਾਜ ਨੂੰ ਤਾਂ ਪੁੱਛ ਲੈ।
ਮੰਮੀ ਜੀ, ਇਹਨਾਂ ਨੂੰ ਤਾਂ ਮੈਂ ਬਾਅਦ ਚੋਂ ਵੀ ਪੁੱਛ ਲੂੰਗੀ, ਪਰ ਪਹਿਲਾਂ ਨਾ ਮੈਨੂੰ ਤੁਹਾਡੀ ਇਜਾਜ਼ਤ ਚਾਹੀਦੀ ਆ।
ਮੇਰੀ ਇਜਾਜ਼ਤ? ਚੱਲ ਜਾ ਆ।
Thank you mummy ਜੀ, ਤੁਸੀਂ ਫਿਕਰ ਨਾ ਕਰੋ, ਮੈਂ ਨਾ 2-4 ਦਿਨਾਂ ਬਾਅਦ ਮੁੜੇ ਆਉਂਗੀ। ਮੈਨੂੰ ਵੀ ਪਤਾ ਵੀ ਮੇਰੀ ਮਾਂ ਇੱਥੇ ਇਕੱਲੀ ਆ।
ਦੇਖੀ, ਤੈਨੂੰ ਤਾਂ ਜਾਣ ਦਾ ਵਾਹਵਾ ਹੀ ਚਾਅ ਚੜਿਆ ਪਿਆ, ਪਰ ਸੱਚ ਪੁੱਛੇ ਨਾ ਮੇਰਾ ਜੀ ਨਹੀਂ ਲੱਗਣਾ।
ਲੈ, ਇਹ ਮਾਤਾ ਦਾ ਨਾ ਹੁਣ ਜੀ ਵਿੱਚ ਅੜ ਗਿਆ। ਮੈਂ ਦੱਸ ਤੇਰੇ ਜੀ ਦਾ ਅਚਾਰ ਪਾਉਣਾ, ਇਹ ਤਾਂ ਨਹੀਂ ਮੈਨੂੰ ਜਾਣ ਦਿੰਦੀ। ਮੰਮੀ ਜੀ ਤਾਂ ਮੇਰਾ ਵੀ ਨਹੀਂ ਲੱਗਣਾ, ਪਰ ਤੁਹਾਨੂੰ ਵੀ ਤਾਂ ਪਤਾ ਹੀ ਹੈ ਨਾ ਵੀ ਕੁੜੀਆਂ ਨੂੰ ਤਾਂ ਪੇਕੇ ਜਾਣ ਦਾ ਚੋਅ ਹੀ ਬਾਹਲਾ ਹੁੰਦਾ ਵਾ। ਨਾਲੇ ਮੈਨੂੰ ਤਾਂ ਮੰਮੀ ਨੂੰ ਮਿਲਿਆ ਨੂੰ ਵੀ ਬਹੁਤ ਟਾਈਮ ਹੋ ਗਿਆ।
ਉਹ ਤਾਂ ਠੀਕ ਹੈ ਪੁੱਤ, ਤੂੰ ਜਾ ਆਈ, ਪਰ ਬਾਹਲੇ ਦਿਨ ਨਾ ਲਾ ਕੇ ਆਈ।
ਲੋ ਮੰਮੀ ਜੀ, ਹਜੇ ਤਾਂ ਮੈਂ ਗਈ ਵੀ ਨਹੀਂ, ਤੁਸੀਂ ਪਹਿਲਾਂ ਹੀ ਕਹੀ ਜਾਂਦੇ ਹੋ ਛੇਤੀ ਆ ਜੀ, ਛੇਤੀ ਆ ਜੀ। ਜੇ ਏਡੀ ਹੋਈ ਗੱਲ ਆ ਨਾ, ਫਿਰ ਮੈਂ ਜਾਣ ਨੂੰ ਰਹਿਣ ਹੀ ਦਿੰਨੀ ਆ।
ਨਾ ਨਾ ਪੁੱਤ, ਜਾਣਾ ਕਿਉਂ ਨਹੀਂ, ਤੂੰ ਜਾ ਸੁੱਖੀ ਸੰਦੀ ਆਪਣੇ ਪੇਕੇ। ਨਾਲੇ ਨਾ ਇੱਕ ਗੱਲ ਮੰਨ ਲਈ ਮੇਰੀ, ਮੈਨੂੰ ਫੋਨ ਕਰ ਦਿਆ ਕਰੀ ਰੋਜ਼। ਤੇਰੇ ਬਿਨਾਂ ਤਾਂ ਨਾ ਇਹ ਘਰ ਜਮੀ ਸੁੰਨਾ ਹੋ ਜਾਣਾ। ਰੌਣਕ ਹੈ ਤੂੰ ਸਾਡੇ ਘਰ ਦੀ ਰੌਣਕ।
ਲੋ ਮੰਮੀ ਜੀ, ਇਹ ਕੀ ਗੱਲ ਕਰਤੀ ਤੁਸੀਂ? ਮੈਂ ਤਾਂ ਤੁਹਾਨੂੰ ਦਿਨ 'ਚ ਦੋ ਦੋ ਤਿੰਨ ਤਿੰਨ ਟਾਈਮ ਫੋਨ ਕਰਿਆ ਕਰੂੰਗੀ, ਫਿਰ ਤੁਸੀਂ ਕਿਹਾ ਕਰਨਾ ਮੇਰੇ ਕੰਨ ਖਾ ਜਾਂਦੀ ਆ।
ਨਾ ਨਾ ਪੁੱਤ, ਮੈਂ ਕਿਉਂ ਕਹੂੰਗੀ, ਤੂੰ ਕਰ ਲਿਆ ਕਰੀ ਫੋਨ। ਮੇਰੇ ਕੰਨੀਓ ਤਾਂ ਚਾਹੇ ਸਾਰਾ ਦਿਨ ਫੋਨ ਤੇ ਲੱਗੀ ਰਹੀਂ।
ਨਾ ਮਾਤਾ, ਤੂੰ ਕੀ ਮੇਰੀ ਸਹੇਲੀ ਆ ਜਿਹੜਾ ਮੈਂ ਤੇਰੇ ਨਾਲ ਸਾਰਾ ਦਿਨ ਫੋਨ ਤੇ ਜੱਕੜ ਮਾਰੀ ਜਾਊਂ?
ਨਾਲੇ ਪੁੱਤ, ਤੂੰ ਦੇਰ ਬਾਅਦ ਜਾ ਰਹੀ ਹੈ ਨਾ, ਆਪਣੀ ਮੰਮੀ ਨੂੰ ਕਹਿ ਦੀ ਕਿ ਫਾਲਤੂ ਖਰਚਾ ਕਰਨ ਦੀ ਕੋਈ ਲੋੜ ਨਹੀਂ, ਰੱਬ ਦਾ ਦਿੱਤਾ ਹੋਇਆ ਆਪਣੇ ਕੋਲ ਸਭ ਕੁਝ ਹੈ।
ਹਾਂਜੀ ਮੰਮੀ ਜੀ, ਮੈਂ ਤੁਹਾਡਾ ਸੁਨੇਹਾ ਉਹਨਾਂ ਨੂੰ ਲਾ ਦੂੰਗੀ।
ਸਿਆਣੀ ਧੀ। ਚੱਲ ਮੈਂ ਐ ਕਰਦੀ ਆ, ਰਾਜ ਨੂੰ ਕਹਿ ਦਿੰਦੀ ਆ, ਤੈਨੂੰ ਛੱਡ ਆਊਗਾ ਪੇਕੇ।
ਨਹੀਂ ਮੰਮੀ ਜੀ, ਇਹਨਾਂ ਨੂੰ ਕਹਿਣ ਦੀ ਕੀ ਲੋੜ ਆ, ਵੀਰ ਜੀ ਮੈਨੂੰ ਆਪੇ ਆ ਕੇ ਲੈ ਜਾਣਗੇ।
ਓਹੋ, ਮੈਂ ਹੁਣੇ ਤਾਂ ਪੁੱਤ ਤੈਨੂੰ ਕਹਿ ਕੇ ਹਟੀ ਆ ਕਿ ਉਹਨਾਂ ਦਾ ਕੋਈ ਖਰਚਾ ਨਹੀਂ ਕਰਾਣਾ, ਤੂੰ ਫੇਰ ਕਹੀ ਜਾਨੀ ਆ ਉਹਨਾਂ ਨੂੰ। ਦੱਸ, ਤੇਰਾ ਵੀਰਾ ਤਾਂ ਨੌਕਰੀ ਕਰਦਾ ਹੈ ਤੇ ਉਹਨੂੰ ਤੈਨੂੰ ਲਿਜਾਣ ਵਾਸਤੇ ਸਪੈਸ਼ਲ ਛੁੱਟੀ ਕਰਨੀ ਪੈਣੀ ਹੈ। ਆਪਣਾ ਘਰ ਦਾ ਕੰਮ ਹੈ, ਤੈਨੂੰ ਛੱਡਿਆ ਹੋਊਗਾ ਰਾਜ ਪੇਕੇ।
ਸੱਚੀ ਮੰਮੀ ਜੀ, ਮੈਂ ਕਿੰਨੀ ਲੱਕੀ ਆ, ਤੁਸੀਂ ਮੇਰੇ ਨਾਲ ਨਾਲ ਮੇਰੇ ਘਰਦਿਆਂ ਦੀ ਵੀ ਫਿਕਰ ਕਰਦੇ ਹੋ।
ਕਰਨੀ ਆ ਪੁੱਤ, ਜਿਨ੍ਹਾਂ ਨੇ ਆਪਣੀ ਧੀ ਦੇਤੀ ਉਹਨਾਂ ਨੇ ਸਭ ਕੁਝ ਦੇਤਾ, ਹੁਣ ਦੱਸ ਹੋਰ ਕੀ ਮੰਗ ਲਾ ਉਹਨਾਂ ਤੋਂ। ਚੱਲ ਮੈਂ ਆਪਣੇ ਫੋਨ ਤੋਂ ਨਾ ਰਾਜ ਨੂੰ ਫੋਨ ਕਰਕੇ ਆਈ, ਤੂੰ ਆਪਣੇ ਜਾਣ ਦੀ ਤਿਆਰੀ ਖਿੱਚ ਲੈ।
ਹਾਂਜੀ ਮੰਮੀ ਜੀ। ਵਾਹ ਮਾਤਾ, ਬਾਹਲੀ ਹੋਈ ਭੋਲੀ ਆ, ਕੀ ਕਹਾਂ ਹੁਣ ਤੈਨੂੰ। ਉਹ ਮੈਂ ਤੁਹਾਡੇ ਐਸੇ ਭੋਲੇਪਨ ਦਾ ਤਾਂ ਫਾਇਦਾ ਚੁੱਕ ਰਹੀ ਆ, ਤੁਹਾਨੂੰ ਕੁੰਡੀਆਂ ਲੱਗ ਰਹੀਆਂ ਨੇ ਜਿਹੜੀਆਂ ਤੁਹਾਨੂੰ ਪਤਾ ਵੀ ਨਹੀਂ ਲੱਗ ਰਹੀਆਂ।